ਥਾਣਾ ਸੀ ਡਿਵੀਜ਼ਨ ਵੱਲੋਂ ਦੋ ਚੋਰਾਂ ਨੂੰ ਕਾਬੂ ਕੀਤਾ ਗਿਆ ਇਹ ਜੋ ਰਖ਼ ਅਕਸਰ ਹੀ ਲੋਕਾਂ ਦੇ ਘਰਾਂ 'ਚ ਚੋਰੀਆਂ ਕਰਦੇ ਸੀ ਚੋਰੀ ਕਰਨ ਦੇ ਆਦੀ ਇਹ ਦੋ ਮੁਜਰਮ ਜਿਹੜੇ ਆ ਇਹਨਾਂ ਤੇ ਪਹਿਲਾਂ ਵੀ ਚੋਰੀ ਦਾ ਮੁਕੱਦਮਾ ਆਲਰੇਡੀ ਹੈਗਾ ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤਸਵੀਰਾਂ ਵਿੱਚ ਚੋਰੀ ਕਰਕੇ ਇਹ ਜਿਹੜਾ ਸਮਾਨ ਆ ਲੋਕਾਂ ਦੇ ਘਰੋਂ ਗ੍ਰੇਲਾਂ, ਗੇਟ ਤੇ ਇਨਵਰਟਰ ਬੈਟਰੀ ਵਗੈਰਾ ਚੋਰੀ ਕਰਕੇ ਜਿਹੜੇ ਆ ਇਫਰਾਰ ਹੋ ਜਾਂਦੇ ਸੀ ਲੈ ਜਾਂਦੇ ਸੀ ਪੁਲਿਸ ਨੇ ਇਹਨਾਂ ਨੂੰ ਟ੍ਰੇਸ ਕਰਕੇ ਤੇ ਇਹਨਾਂ ਨੂੰ ਕਾਬੂ ਕੀਤਾ ਤੇ ਇਹਨਾਂ ਤੇ ਬੰਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ ਆਓ ਸੁਣਦੇ ਹਾਂ ਬਾਕੀ ਕੀ ਕਹਿਣਾ ਹੈ ਪੁਲਸ ਅਫਸਰ ਦਾ ਇਹ ਜੀ ਕੱਲ ਸਾਡੇ ਮਾਨਜੋਗ ਸੀਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਜਿਹੜੀਆਂ ਸੀ ਮੋਬਾਈਲ ਪੈਟਰੋਲਿੰਗ ਲਗਾਈ ਸੀ ਫਲਾਈਂਗ ਸਕਾਇਡ ਇੱਕ ਮੋਬਾਈਲ ਫਲਾਈਂਗ ਸਕਾਇਡ ਗੱਠ ਕੀਤਾ ਗਿਆ ਹੈ ਉਹਨਾਂ ਦੀ ਮਦਦ ਨਾਲ ਸਾਡੇ ਸਬ ਇੰਸਪੈਕਟਰ ਸੁਲੱਖਣ ਸਿੰਘ ਉਹਨਾਂ ਦੀ ਟੀਮ ਨੇ ਜਿਹੜੇ ਇਹ ਦੋ ਜਿਹੜੇ ਵਿਅਕਤੀ ਕਾਬੂ ਕੀਤੇ ਨੇ ਜਿਨ੍ਹਾਂ ਪਾਸੋਂ ਇੱਕ ਈ ਰੱਖਿਆ ਤੇ ਰੱਖਿਸ਼ੇ ਦੇ ਉੱਤੇ ਇਹ ਜਿਹੜੀਆਂ ਵੀਆਰਟੀਐਸ ਤੇ ਸਮਾਰਟਫੋਨ ਦੀਆਂ ਗ੍ਰਿਲਾ ਉਤਾਰਦੇ ਸੀ ਰਾਤ ਨੂੰ ਉਹ ਇਹਨਾਂ ਕੋ ਬਰਾਮਦ ਕੀਤੀਆਂ ਗਈਆਂ ਨੇ ਤਾਂ ਕੋਣ ਹੈ ਜੀ ਕੀ ਕੰਮ ਕਰਦੇ ਨੇ ਇਹ ਬਿਲਕੁਲ ਵਿਲੇ ਨੇ ਜੀ ਇਹ ਇਹਨਾਂ ਤੇ ਪਹਿਲਾਂ ਵੀ ਇੱਕ ਮੁਕਦਮਾ ਦਰਜ ਹੈ ਤੇ ਇਹ ਜਿਹੜੇ ਆ ਨਸ਼ਿਆ ਕਰਨ ਦੇ ਵੀ ਆਦੀ ਨੇ ਦੋਨੋਂ ਜਣੇ ਤੇ ਇਹ ਪਿਛਲੇ ਕੁਝ ਸਮੇਂ ਤੋਂ ਸਾਡੇ ਕਾਫੀ ਇੰਨੇ ਦੀਆਂ ਸ਼ਿਕਾਇਤਾਂ ਵੀ ਆ ਰਹੀਆਂ ਸੀ ਗਿਰਲਾਂ ਉਤਾਰਨ ਦੀਆਂ ਤੇ ਇਹ ਜਿਹੜੀ ਸਾਡੀ ਮੋਬਾਈਲ ਟੀਮ ਤੇ ਸਾਡੇ ਸਬ ਇੰਸਪੈਕਟਰ ਸਲੱਖਣ ਸਿੰਘ ਉਹਨਾਂ ਨੇ ਕਾਬੂ ਕਰਕੇ ਸਾਨੂੰ ਇਹ ਕਾਮਯਾਬੀ ਮਿਲੀ ਹੈ ਕਿੰਨੀ ਕੁ ਕੰਮ ਕਰ ਰਹੇ ਸੀ ਇਹ ਜੀ ਇਹੀ ਪੜਤਾਲ ਕਰ ਰਹੇ ਆ ਇਹਨਾਂ ਤੇ ਮੁਕਦਮਾ ਪਹਿਲਾਂ ਵੀ ਆ ਇਹ ਜਿਹੜੇ ਆ ਇਹ ਆਦੀ ਨੇ ਜੀ ਚੋਰੀ ਕਰਨ ਦੇ ਤੇ ਸਾਡੇ ਇੱਥੇ ਇੱਕ ਪ੍ਰਾਇਮਰੀ ਹੈਲਥ ਸੈਂਟਰ ਵਿੱਚ ਚੋਰੀ ਹੋਈ ਸੀਗੀ ਉਹ ਮੁਕਦਮਾ ਦਰਜ ਹੈ ਸਾਡੇ ਕੋਲ ਉੱਥੋਂ ਹੀ ਇਹਨਾਂ ਨੇ ਇੱਕ ਬੈਟਰੀਆਂ ਤੇ ਇਨਵਰਟਰ ਚੋਰੀ ਕਰਕੇ ਲੈ ਗਏ ਸੀਗੇ ਤਾਲਾ ਤੋੜ ਕੇ ਉਹ ਵੀ ਇਹਨਾਂ ਕੋਲ ਅਸੀਂ ਬਰਾਮਦ ਕਰ ਲਈਏ ਇਹ ਬਿਲਕੁਲ ਜੀ ਇਹਦੇ ਬੜੇ ਇਹੀ ਪੜਤਾਲ ਕਰ ਰਹੇ ਇਹਨਾਂ ਦਾ ਆਪਣਾ ਨਹੀਂ ਹੈਗਾ ਜੀ ਇਹ ਟੋ ਰਿਕਸ਼ਾ ਇਹ ਰਿਕਸ਼ਾ ਤੇ ਇਹਦੇ ਬੜੇ ਇਹੀ ਪੜਤਾਲ ਕਰ ਰਹੇ ਵੀ ਇਹਨਾਂ ਕੋਲੋਂ ਕਿੱਥੋਂ ਇਹ ਜਿਹੜਾ ਇਹ ਆਇਆ ਇਹ ਰਿਕਸ਼ਾ ਕਿੰਨੇ ਸਾਥੀ ਇਹਨਾਂ ਨੂੰ ਹੋਰ ਵੀ ਹੋ ਗਏ ਇਹਨਾਂ ਇਹ ਬਿਲਕੁਲ ਇਹ ਅਜੇ ਤੇ ਦੋ ਹੀ ਪਤਾ ਲੱਗਾ ਜੀ ਸਾਨੂੰ ਫਰਦਰ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਇਨਵੈਸਟੀਗੇਸ਼ਨ ਕਰਾਂਗੇ ਕਿ ਬਿਨਾ ਪ੍ਰੂਫ ਅੱਜ ਕੱਲ੍ਹ ਕਰਾਇਤੇ ਮਿਲ ਜਾਂਦੇ ਨੇ ਬੈਠ ਦੇਖ ਤੇ ਕ੍ਰਾਈਮ ਕਰਕੇ ਚਲੇ ਜਾਂਦੇ ਨੇ ਇਸ ਤਰ੍ਹਾਂ ਘਟਦੇ ਨਹੀਂ ਬਿਲਕੁਲ ਜੀ ਇਹ ਜਿਹੜਾ ਸਾਰੇ ਜਿਹੜੇ ਕਿਰਾਏ ਤੇ ਦਿੰਦੇ ਆ ਤੁਹਾਡੇ ਮਾਧਿਅਮ ਨਾਲ ਅਸੀਂ ਉਹਨਾਂ ਨੂੰ ਵੀ ਇਹ ਦੱਸਣਾ ਚਾਹੁੰਦੇ ਆਂ ਕਿ ਜੋ ਵੀ ਇਹ ਰੈਂਟ ਤੇ ਦਿੰਦੇ ਆ ਉਹਨਾਂ ਨੂੰ ਪੂਰਾ ਪੜਤਾਲ ਕਰਕੇ ਉਹਨਾਂ ਨੂੰ ਦੇਣ ਤੇ ਇਹਨਾਂ ਦੇ ਉੱਤੇ ਨੰਬਰ ਵੀ ਰਿਖਿਆਂ ਤੇ ਲਗਵਾਉਣ ਸਰ ਇਹ ਕਿਹੜਾ ਨਸ਼ਾ ਕਰਦੇ ਸੀ ਸਰ ਇਹ ਨਛਾ ਅਜੇ ਜੀ ਇੱਕ ਕੈਪਸੂਲ ਤੇ ਗੋਲੀਆਂ ਹੀ ਖਾਂਦੇ ਨੇ ਇਹਨਾਂ ਦੇ ਦਸ਼ਨ ਮੁਤਾਬਕ ਬੈਟਰੀ ਚ ਸਰ ਇੰਜੈਕਸ਼ਨ ਵਗੈਰਾ ਦੇ ਬੈਟਰੀ ਦੇ ਵਿੱਚ ਇਹ ਨਹੀਂ ਹੋਈ ਅਸੀਂ ਦੇਖਣਾ ਅਜੇ ਪੜਤਾਲ ਕਰ ਲੈਣੇ ਆ ਜੀ ਉਹਦੇ ਬਾਰੇ ਮੋਬਾਈਲ ਸਰ ਦੇ ਟੀਮ ਆਈ ਹੈ ਤੇ ਉਹਦੇ ਬਾਰੇ ਕੀ ਕਹਿੰਦੇ ਬਿਲਕੁਲ ਜੀ ਇਹ ਬੜੀ ਜਿਹੜੀ ਮੋਬਾਈਲ ਸਕੁਆਇਰ ਟੀਮ ਹੈ ਇਹ ਬੜੀ ਇਫੈਕਟਿਵ ਹੋ ਰਹੀ ਹੈ ਜੀ ਇਹ ਸਾਰੇ ਥਾਣੇ ਦੇ ਵਿੱਚ ਇਕੱਠਤ ਕੀਤੀ ਗਈ ਹੈ ਤੇ ਇਹ ਸਾਡੀ ਇਸੇ ਟੀਮ ਦੀ ਮਦਦ ਦੇ ਨਾਲ ਹੀ ਜਿਹੜਾ ਹੈ ਇਹ ਕਾਬੂ ਆਏ ਨੇ ਜੀ ਸਾਡੇ ਕਿਹੜੀ ਤਰ੍ਹਾਂ ਲਾਗੇ ਉਹ ਏ ਜੀ 452 380 ਦੇ ਤਹਿਤ ਜਿਹੜਾ ਹੈ ਅਸੀਂ ਇਹ ਮਕਦਮਾ ਦਰਜ ਸੀਗਾ ਸਾਡੇ ਕੋਲ ਤਾਂ ਉਹਦੇ ਵਿੱਚ ਇਹਨਾਂ ਦੀ ਹੀ ਗ੍ਰਿਫਤਾਰੀ ਪਾਈ ਹੈ ਅਗਲੀ ਕਾਰਵਾਈ ਅਗਲੀ ਕਾਰਵਾਈ ਇਸਨਾਂ ਕੋ ਅਸੀਂ ਮਾਨਜੋਗ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕਰ ਰਹੇ ਹਾਂ ਅੱਜ ਇਹਨਾਂ ਦਾ ਪੁਲਿਸ ਰਿਮਾਂਡਰ ਲੈ ਕੇ ਇਹਨਾਂ ਦੀ ਫਰਦਰ ਇਨਵੈਸਟੀਗੇਸ਼ਨ ਕਰਕੇ ਅਸੀਂ ਹੋਰ ਵੀ ਜਿਹੜੀਆਂ ਇਹਨਾਂ ਕੋ ਚੋਰੀਆਂ ਕੀਤੀਆਂ ਜਾਂ ਇਹਨਾਂ ਦੇ ਨਾਲ ਹੋਰ ਵੀ ਕੋਈ ਸਾਥੀ ਹੋਣਗੇ ਉਹਨਾਂ ਬਾਰੇ ਵੀ ਅਸੀਂ ਪੜਤਾਲ ਕਰਾਂਗੇ ਹੋਰ ਤੁਸੀਂ ਦੇਖੋਗੇ ਕਿ ਕਿੰੀਆਂ ਉਹਨੀਆਂ ਗ੍ਰਿੱਲਾਂ ਹੁੰਦੀਆਂ ਨੇ ਉਸ ਤੋਂ ਲੈ ਕੇ ਫਰਾਰ ਹੋ ਜਾਂਦੇ ਸੰਤ ਇਹ ਸਵਾਪਕ ਜਿਹੜਾ ਘਟਨਾਗ੍ਰਾਮ ਹੈ ਉਹ ਬੁਖਾਰੂ ਲਗਾਤਾਰ ਪਰ ਇੱਕ ਫੋਟੋ ਗੈਲਰੀ ਦਾ ਪਰਦਾ ਪਾਸ ਕੀਤਾ ਜਿਸ ਦੇ ਵਿੱਚ ਦੋ ਦੋਸ਼ੀ ਵੀ ਬੁਝਨੇ ਕਾਬੂ ਬਿੱਤਨੇ ਨੇ ਔਰ ਪੁਲਿਸ ਦੀ ਕਮੇਡੀ ਕਾਮਯਾਬੀ ਮੰਨੀ ਜਾ ਰਹੀ ਹੈ ਦੋ ਦੋਸ਼ੀਆਂ ਦੀ ਤਸਵੀਰਾਂ ਵਿਚਾਰੀ ਕਰ ਰਹੇ ਆ ਕਿ ਇਹ ਦੋਨੇ ਦੋਸ਼ੀ ਜਿਹੜੇ ਨੇ ਉਸ ਕਰਕੇ ਪੁਲਿਸ ਨੂੰ ਜਿਹੜਾ ਹੈ ਕਿ ਕਾਮਯਾਬੀ ਮਿਲੀ ਹੈ ਸਰਗਰ ਸਰਕਾਰੀ ਮੌਜੂਦ ਹੈ ਮਤਲਬ ਕੀ ਕਾਮਯਾਬੀ ਹੈ ਜਿਹਦੀਆਂ ਦਾ ਵੀ ਜਿਹੜੀ ਕਾਫੀ ਦੇਖਣ ਨੂੰ ਸਰਗਰਮੀ ਸੀ ਫੋਟੋ ਗੈਲਰੀ ਔਰ ਬੈਸ਼ੇਸ਼ੀ ਲੋਕਾਂ ਦੇ ਪਰ ਸਰਕਾਰੀ ਬਿਲਡਿੰਗਾਂ ਤੇ ਵੀ ਨੁਕਰੀ ਹੈ ਤੇ ਮਾਨਜੋਬ ਜੀ ਜੀ ਸਾਹਿਬ ਕਰਾਉਣੋਂ ਬਹੁਤ ਬਾਅਦ ਚਾਹਤ ਹੈ ਜਿੰਨਾ ਪੋਸਟਗ੍ਰੈਜੂਏਟ ਨੇ ਚਿੰਨ੍ਹ ਬਾਇੰਡ ਐਟੀਟੀਵੀ ਫੋਆਇਲਸ ਕੋਈ ਟੀਮ ਜੜੀਆਂ ਦੇ ਖਾਲੇ ਦੇ ਵਿੱਚ ਮਾਨਜੋਬ ਜੀ ਸਾਹਿਬ ਹੁਕਮਾਂ ਤਿਆਰ ਕਰ ਦਿੱਤੇਗੇ ਹੈ ਨਾ ਉਹਨਾਂ ਦੇ ਹੁਕਮਾਂ ਦਾ ਅਸੀਂ ਵੀ ਇੱਥੇ ਜੋੜ